ਪੰਜਾਬ 'ਚ Congress ਦੀ ਸਰਕਾਰ ਬਣਨ ਤੋਂ ਬਾਅਦ ਹੁਣ ਲਗਾਤਾਰ ਆਪਸੀ ਰੰਜਿਸ਼ਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਅਜਿਹਾ ਹੀ ਇੱਕ ਮਾਮਲਾ Dera Baba Nanak ਤੋਂ ਸਾਹਮਣੇ ਆਇਆ ਹੈ, ਜਿੱਥੇ ਅਕਾਲੀ ਸਰਪੰਚ ਅਤੇ ਵਰਕਰਾਂ ਤੇ ਕਾਂਗਰਸੀ ਨੌਜਵਾਨ ਦੀ ਕੁੱਟਮਾਰ ਕਰਨ ਦੇ ਆਰੋਪ ਲੱਗੇ ਨੇ। ਝਗੜੇ ਦੌਰਾਨ ਤੇਜ਼ਧਾਰ ਹਥਿਆਰ ਅਤੇ ਫਾਇਰਿੰਗ ਕੀਤੀ ਗਈ, ਜਿਸ 'ਚ ਕਾਂਗਰਸੀ ਨੌਜਵਾਨ ਜ਼ਖਮੀ ਹੋ ਗਿਆ।
ਇਹੋ ਹੀ ਸਰ, ਮੈਂ ਜਦੋਂ ਵੇਖਿਆ ਵਾ ਵੀ ਰੌਲਾ ਪਿਆ, ਮੈਂ ਬਾਹਰ ਆਈ ਹਾਂ, ਉਹ ਮੁੰਡੇ ਨੂੰ ਬੜੀ ਮਤਲਬ ਪੰਜ ਸੱਤ ਜਣੇ ਵੱਢਣ ਡਏ ਆ, ਬਹੁਤ ਬੇਹਾਲੀ ਵੱਢਣ ਡਏ ਆ, ਫਾਇਰਿੰਗ ਵੀ ਹੋ ਰਹੀ ਆ। ਬਾਹਰ ਹੋ ਕੇ ਮੈਂ ਚੇਅਰਮੈਨ ਦੇ ਅੱਗੇ ਜਾ ਕੇ ਹੱਥ ਜੋੜੇ, ਮੈਂ ਕਿਹਾ ਭਾਜੀ ਗਲਤ ਕੰਮ ਕਰਾਉਣ ਡਏ ਹੋ, ਨਾ ਕਰਾਓ, ਬੱਚਿਆਂ ਨੂੰ ਘਰ ਲੈ ਜਾਓ, ਇਹ ਕੰਮ ਗਲਤ ਆ, ਗਲਤ ਹੋ ਜਾਏਗਾ। ਪਰ ਉਹ ਨਹੀਂ ਟਲੇ, ਨਾ ਉਹਨਾਂ ਨੇ ਇਸ ਚੀਜ਼ ਨੂੰ ਸੁਣਿਆ ਨਾ ਵਿਚਾਰਿਆ।
ਹੋਇਆ ਇਹ ਵਾ ਵੀ ਸਾਨੂੰ ਵੰਗਾਰਦੇ ਹਾਂ ਪਹਿਲਾਂ ਵੋਟਾਂ ਵੱਲੋਂ ਵੀ ਵੋਟਾਂ ਪਾਓ, ਆਹ ਨਹੀਂ ਪਾਈਆਂ ਇਹਨਾਂ ਨੂੰ। ਅਸੀਂ ਆਖਿਆ ਚਲੋ ਸਾਡੇ ਦਿਲ 'ਚ ਹਨ ਵੀ ਸਾਡਾ ਜਿੱਥੇ ਜੀਅ ਕਰੇਗਾ ਅਸੀਂ ਪਾਵਾਂਗੇ। ਤੇ ਜਿੱਦਣ ਤੋਂ ਵੋਟਾਂ ਪੈ ਗਈਆਂ ਨੇ ਉਹ ਬਣ ਗਿਆ ਵਾ। ਤੇ ਇਹਨਾਂ ਨੂੰ ਇਹ ਵਾ ਵੀ ਇਹ ਉੱਦਣ ਤੋਂ ਵੰਗਾਰ ਲੱਗ ਪਏ ਹਨ ਵੀ ਹਾਂ ਫੜਨਾ ਫੜਨਾ, ਅਸੀਂ ਗਰੀਬ ਜਿਹੇ ਹੈਗੇ ਹਾਂ। ਇਕੱਲਾ ਵਿਚਾਰਾ ਆਇਆ, ਉਹਨੂੰ ਇਹਨਾਂ ਕਾਬੂ ਕਰ ਲਿਆ।
ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਅਤੇ ਆਰੋਪੀਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਕਵਲਜੀਤ ਸਿੰਘ ਇਲੀਅਸ ਸੋਨੂ ਸਨ of Raghbir Singh ਵਾਸੀ ਅਗਵਾਨ ਤੇ ਸੱਟਾਂ ਲੱਗੀਆਂ ਨੇ। ਉਸ ਨੂੰ ਜਿਹੜਾ ਹਸਪਤਾਲ ਦਾਖਲ ਕਰਾਇਆ ਗਿਆ ਹੈ, ਉਸ ਜੇਰੇ ਇਲਾਜ ਹੈ। ਇਸ ਸੰਬੰਧਿਤ ਪਾਰਟੀ ਦੇ ਜਿਹੜੇ ਬਿਆਨਾਤ ਲਿਖੇ ਜਾ ਰਹੇ ਨੇ। ਕਦੋਂ ਦੋ ਖੋਲ ਬਰਾਮਦ ਹੋਏ ਨੇ ਜੀ। ਬਾਕੀ ਉਸ ਦੀ ਜਿਹੜੀ ਤਸਦੀਕ ਤਫਤੀਸ਼ ਕੀਤੀ ਜਾ ਰਹੀ ਹੈ, ਜੋ ਤਫਤੀਸ਼ ਦੇ ਵਿੱਚ ਨਿਕਲੇ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਫਿਲਹਾਲ ਇਸ ਮਾਮਲੇ 'ਚ ਆਰੋਪੀਆਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਹੀ ਆਰੋਪੀ ਧਿਰ ਦਾ ਜਵਾਬ ਮਿਲੇਗਾ, ਉਸ ਨੂੰ ਵੀ ਜਨਤਾ ਦਰਬਾਰ ਅੱਗੇ ਰੱਖਿਆ ਜਾਵੇਗਾ। Dera Baba Nanak ਤੋਂ ਗੁਰਮੀਤ ਚਾਵਲਾ, Jagbani ਟੀਵੀ।